ਇੱਕ ਗ੍ਰੰਥੀ ਕਹਿ ਰਿਹਾ ਵੀ ਲੇਟੈਸਟ ਜਿਹੜੀ ਮੇਰੀ ਤਨਖਾਹ 9000 ਰੁਪਇਆ ਮਹੀਨਾ।
ਹੂੰ
ਦੱਸੋ ਜੀ, 9000 ਰੁਪਏ ਮਹੀਨੇ ਨਾਲ ਕਿਹੜਾ ਆਪਣਾ ਪਰਿਵਾਰ ਚਲਾ ਸਕਦਾ? ਕਹਿੰਦੇ ਜੀ 25 ਸਾਲਾਂ 'ਚ ਮੈਂ 2 ਕਮਰੇ ਪਾਏ ਆ, ਉਹ ਵੀ ਕਿਸ਼ਤਾਂ ਤੇ। ਲਓ ਫਿੱਟ ਲਾਹਨਤ ਆ ਤੁਹਾਡੇ ਸਾਰਿਆਂ ਤੇ, ਫਿੱਟ ਲਾਹਨਤ ਦੁਬਾਰਾ ਤੁਹਾਡੇ ਸਾਰਿਆਂ ਤੇ।
ਹੂੰ
ਗ੍ਰੰਥੀ ਦੀ ਤਨਖਾਹ 9000, ਆਖੇ ਜੀ ਰਾਜ ਕਰੇਗਾ ਖਾਲਸਾ।
ਇਹ ਸਾਡੀਆਂ ਪ੍ਰਬੰਧਕ ਕਮੇਟੀਆਂ ਦੇ ਕੋਲ ਸੰਗਤ ਵੱਲੋਂ ਮਾਇਆ ਦੇ ਗੱਫੇ ਭਰ ਭਰ ਕੇ ਆਉਂਦੇ ਨੇ, ਠੀਕ ਆ। ਬਾਹਰੋਂ ਵੀ ਮਾਇਆ ਆਉਂਦੀ ਕਮੇਟੀਆਂ ਨੂੰ, ਠੀਕ ਆ। ਜੋ ਲੋਕਲ ਸੰਗਤ ਗੁਰਦੁਆਰਾ ਸਾਹਿਬ ਵਿਖੇ ਆਉਂਦੀ ਆ, ਉਹ ਵੀ ਫਿਰ ਲੋਕੀ ਦਸਵੰਧ ਦਿੰਦੇ ਨੇ। ਇੰਨੀ ਮਾਇਆ ਵਾ, ਇੰਨਾ ਸਭ ਕੁਛ ਹੈ ਕਮੇਟੀਆਂ ਦੇ ਕੋਲ, ਫਿਰ ਕਾਹਦੀ ਘਾਟ ਆ? ਜੋ ਅੱਗੇ ਜੋ ਸਾਡੇ ਗ੍ਰੰਥੀ ਸਿੰਘ ਨੇ, ਪਾਠੀ ਸਿੰਘ ਨੇ, ਉਹਨਾਂ ਦੀ ਬਾਂਹ ਨਹੀਂ ਫੜ ਪਾਉਂਦੇ, ਕਿੱਥੇ ਕਮੀ ਰਹਿ ਜਾਂਦੀ, ਕਾਹਦੀ ਘਾਟ ਰਹਿ ਜਾਂਦੀ ਹੈ?
ਜਿਹੜੀਆਂ ਵੀ ਪ੍ਰਬੰਧਕ ਕਮੇਟੀਆਂ ਗਲਤ ਨੇ, ਇਹਨਾਂ ਨੂੰ ਸਿਰਫ ਜੁੱਤੀ ਦੀ ਘਾਟ ਆ। ਕਿੰਨੇ ਕੁ ਬੰਦਿਆਂ ਨੇ ਸੋਚਿਆ ਹੋਇਆ ਕਿ ਮੈਂ ਵੱਡਾ ਹੋਊਂਗਾ, ਮੇਰਾ ਬੱਚਾ ਤੇ ਮੈਂ ਉਹਨੂੰ ਗ੍ਰੰਥੀ ਬਣਾਊਂਗਾ।
ਨਹੀਂ ਸੋਚਦੇ। ਮੈਂ ਖੁਦ ਕਹਿੰਦਾ, ਮੈਂ ਖੁਦ ਠੀਕ ਹੈ, ਬੱਚਾ ਗੁਰੂ ਵਾਲਾ ਜ਼ਰੂਰ ਬਣੇ, ਪਰ ਗ੍ਰੰਥੀ ਸਿੰਘ ਕਥਾਵਾਚਕ ਨਾ ਬਣੇ। ਮੈਂ ਖੁਦ ਹੀ ਕਹਿੰਦਾ ਆਪਣੇ ਬੱਚੇ ਬਾਰੇ।
ਆਹ ਤੇ ਫਿਰ ਆਪਾਂ ਫਿਰ ਕੌਮ ਤੋਂ ਕਿਹੜੀ ਉਮੀਦ ਰੱਖਦੇ ਹਾਂ? ਇਹੀ ਕਾਰਨ ਆ ਸਾਡੇ ਗ੍ਰੰਥੀ ਘਟਦੇ ਜਾ ਰਹੇ ਆ। ਲੁਧਿਆਣੇ ਦਾ ਇੱਕ ਗੁਰੂ ਘਰ ਹੈ, ਮੈਂ ਨਾਂ ਨਹੀਂ ਲੈ ਸਕਦਾ ਤੇ ਨਾ ਹੀ ਉੱਥੇ ਦਾ ਭਾਈ ਸਾਹਿਬ ਦਾ, ਪਰ ਬੜੇ ਪਿਆਰ ਵਾਲੇ ਔਰ ਕਿਰਪਾ ਵਾਲੀ ਰੂਹ ਹੈ, ਉਹ ਗ੍ਰੰਥੀ ਨੇ ਜੀ। ਤੇ ਉਹਨਾਂ ਨਾਲ ਮੈਂ ਨਾ ਹਫਤਾ ਪਹਿਲਾਂ ਮਿਲਿਆ, ਤੇ ਵੈਸੇ ਬੜੇ ਅਸੀਂ 12 ਸਾਲ ਬਾਅਦ ਮਿਲੇ ਹਾਂ ਜੀ ਉਹਨਾਂ ਨੂੰ, ਤੇ ਰਾਹ 'ਚ ਜਾਂਦੇ ਮਿਲ ਕੇ ਤੇ ਬਹਿ ਕੇ ਵਿਚਾਰ ਹੋ ਗਈ। ਕਹਿੰਦੇ ਪ੍ਰਭਜੀਤ ਸਿਆਂ, 2001 ਦੇ ਵਿੱਚ ਮੈਂ ਕਥਾ ਕਰਨੀ ਸ਼ੁਰੂ ਕੀਤੀ। 1998 ਤੋਂ 2000 ਤੱਕ ਮੈਂ ਇੱਕ ਕਾਲਜ ਆ, ਮੈਂ ਉਹਦਾ ਵੀ ਨਾਂ ਨਹੀਂ ਲੈ ਸਕਦਾ ਹਨਾ, ਚਲੋ ਜਨਤਕ ਹੋ ਜਾਂਦੀ ਗੱਲ। 3 ਸਾਲ
ਮੈਂ ਵੀਰ ਉਹਨਾਂ ਦਾ ਨੰਬਰ ਦੇ ਦੂੰਗਾ, ਜੇ ਕਿਸੇ ਨੇ ਇਨਕੁਆਇਰੀ ਕਰਨੀ ਹੈ ਭਾਜੀ ਉਹਨਾਂ ਨੂੰ ਫੋਨ ਕਰ ਦਿਓ।
ਨਹੀਂ। ਅੱਛਾ, ਇੱਕ ਬੇਨਤੀ ਹੋਰ, ਨੰਬਰ ਨਾ ਦਿਓ ਤੁਸੀਂ, ਈਮੇਲ ਆਈਡੀ ਹੈ rababiteer@gmail.com, ਤੁਸੀਂ ਮੇਲ ਕਰ ਸਕਦੇ ਹੋ, ਕਿਉਂਕਿ ਕਾਲਸ ਹਨਾ ਸਾਰਿਆਂ ਦੀ ਫਿਰ ਸੰਗਤ ਨਾਰਾਜ਼ ਹੋ ਜਾਂਦੀ ਹੈ।
ਹਾਂ ਨਹੀਂ ਚਲੋ ਆਪਾਂ ਤੁਹਾਡਾ ਇੰਸਟਾਗ੍ਰਾਮ ਪੇਜ ਮੈਂਸ਼ਨ ਕਰ ਦਾਂਗੇ, ਤੁਹਾਨੂੰ ਮੈਸੇਜ ਕਰ ਦਾਂਗੇ।
ਉੱਥੇ ਤੁਸੀਂ ਹਾਂਜੀ ਡੀਐਮ ਕਰੋ, ਮੈਂ ਜ਼ਰੂਰ ਸੰਗਤ ਦੇ ਸਵਾਲਾਂ ਦਾ ਜਵਾਬ ਜੋ ਵੀ ਬਣਦਾ ਹੋਊਗਾ ਦਊਂਗਾ। ਉਹ ਕਹਿੰਦੇ ਜੀ 2001 ਤੋਂ ਮੈਂ ਕਥਾ ਕਰਨੀ ਸ਼ੁਰੂ ਕੀਤੀ, 2025 ਆ ਗਿਆ, ਤੇ ਉਦੋਂ ਤੋਂ ਲੈ ਕੇ ਹੁਣ ਤੱਕ ਇੱਕ ਗ੍ਰੰਥੀ ਕਹਿ ਰਿਹਾ ਵੀ ਲੇਟੈਸਟ ਜਿਹੜੀ ਮੇਰੀ ਤਨਖਾਹ 9000 ਰੁਪਇਆ ਮਹੀਨਾ।
ਹੂੰ
ਦੱਸੋ ਜੀ, 9000 ਰੁਪਏ ਮਹੀਨੇ ਨਾਲ ਕਿਹੜਾ ਆਪਣਾ ਪਰਿਵਾਰ ਚਲਾ ਸਕਦਾ? ਤੇ 25 ਸਾਲ ਡਿਊਟੀ ਕਰਨ ਤੋਂ ਬਾਅਦ ਇੱਕ ਗ੍ਰੰਥੀ ਦੀ ਤਰੱਕੀ ਕੀ ਹੋਈ ਹੈ ਜੀ, ਉਹਦੀ ਤਨਖਾਹ ਜਿਹੜੀ 9000 ਰੁਪਇਆ ਮਹੀਨਾ ਕਰ ਦਿੱਤੀ। ਕੀ ਆਪਾਂ ਆਪਣੀ ਕੌਮ ਦਾ ਗ੍ਰੰਥੀ ਦੀ ਤਨਖਾਹ 9000, ਆਖੇ ਜੀ ਰਾਜ ਕਰੇਗਾ ਖਾਲਸਾ। ਇਹ ਕਿੱਦਾਂ ਕਰੂਗਾ? ਗ੍ਰੰਥੀ ਨੂੰ ਤਾਂ ਟੈਨਸ਼ਨ ਆ ਵੀ ਮੈਂ ਸਾਬਣ ਲਿਆਵਾਂ, ਗ੍ਰੰਥੀ ਨੂੰ ਟੈਨਸ਼ਨ ਆ ਮੈਂ ਸਿਲੰਡਰ ਕਿੱਥੋਂ ਪੂਰਾ ਕਰਾਂ, ਮੈਂ ਬੱਚਿਆਂ ਦੀ ਫੀਸ ਭਰਨੀ। ਤੁਸੀਂ ਜੈਕਾਰੇ ਲਾਉਣੇ ਬਾਬਾ ਜੀ ਗਲਕ ਕੇ ਕਹੀਏ ਅਰਦਾਸ ਤੋਂ ਬਾਅਦ ਰਾਜ ਕਰੇਗਾ ਖਾਲਸਾ। ਮੈਂ ਬੜੇ ਸਪਸ਼ਟ ਲਫ਼ਜ਼ਾਂ 'ਚ ਕਹਿਣਾ, ਜਿਹੜੀ ਕੌਮ ਦਾ ਪ੍ਰਚਾਰਕ ਨਹੀਂ ਸੁਖੀ, ਜਿਹੜੀ ਕੌਮ ਦਾ ਪ੍ਰਚਾਰਕ ਨਹੀਂ ਖੁਸ਼, ਉਹ ਕੌਮ ਤਰੱਕੀ ਨਹੀਂ ਕਰ ਸਕਦੀ।
ਹੂੰ
ਕਿਸੇ ਤੁਸੀਂ ਦੇਖ ਲਓ ਬਾਬਾ ਜੀ, ਹੋਰ ਧਰਮਾਂ ਦੀਆਂ ਤੁਸੀਂ ਗੱਲਾਂ ਕਰਦੇ ਹੋ, ਉਹ ਧਰਮ ਨੇ ਇੱਦਾਂ ਕਰ, ਤੁਸੀਂ ਆਪਣੇ ਗ੍ਰੰਥੀਆਂ ਨੂੰ ਕੀ ਪੁੱਛਿਆ? ਕਹਿੰਦੇ ਜੀ 25 ਸਾਲਾਂ 'ਚ ਮੈਂ 2 ਕਮਰੇ ਪਾਏ ਆ, ਉਹ ਵੀ ਕਿਸ਼ਤਾਂ ਤੇ। ਲਓ ਫਿੱਟ ਲਾਹਨਤ ਆ ਤੁਹਾਡੇ ਸਾਰਿਆਂ ਤੇ, ਫਿੱਟ ਲਾਹਨਤ ਦੁਬਾਰਾ ਤੁਹਾਡੇ ਸਾਰਿਆਂ ਤੇ।
ਹੂੰ
ਜਿਨ੍ਹਾਂ ਨੇ ਗੰਦ ਪਾਉਣ ਵਾਲੀਆਂ ਨੂੰ ਜਾਂ ਹੋਰਨਾਂ ਨੂੰ ਪ੍ਰਮੋਟ ਕੀਤਾ। ਵੈਸੇ ਉਹਨਾਂ ਨੂੰ ਵੀ ਇਹਨਾਂ ਨੇ ਪ੍ਰਮੋਟ ਕਰ ਕਰਕੇ ਇੱਥੇ ਲਿਆਂਦਾ ਨਾ। ਮੈਂ ਸੰਗਤ ਨੂੰ ਪੁੱਛਣਾ ਚਾਹੂੰਗਾ, ਤੁਹਾਡੇ ਬੱਚੇ ਵੱਡੇ ਹੋ ਰਹੇ ਆ, ਤੁਸੀਂ ਕਮੈਂਟਾਂ 'ਚ ਇਸ ਗੱਲ ਦਾ ਜਵਾਬ ਜ਼ਰੂਰ ਦਿਆ ਜੇ। ਕਮੈਂਟ ਤੋਂ ਸ਼ੁਰੂ ਹੋਇਆ, ਮੈਂ ਵੀ ਕਮੈਂਟ ਤੁਹਾਡੇ ਸਕਰੀਨ ਤੇ ਪਾਵਾਂਗਾ ਵੀ ਕਿੰਨੇ ਕੁ ਬੰਦਿਆਂ ਨੇ ਸੋਚਿਆ ਹੋਇਆ ਕਿ ਮੈਂ ਵੱਡਾ ਹੋਊਂਗਾ, ਮੇਰਾ ਬੱਚਾ ਤੇ ਮੈਂ ਉਹਨੂੰ ਗ੍ਰੰਥੀ ਬਣਾਊਂਗਾ।
ਨਹੀਂ ਸੋਚਦੇ, ਮੈਂ ਖੁਦ ਨਹੀਂ ਸੋਚਦਾ ਇਹ।
ਹੁਣ ਤੱਕ ਤੁਹਾਡੇ ਲੱਖਾਂ ਪੌਡਕਾਸਟ ਹੋਏ ਹੋਣਗੇ, ਲੱਖਾਂ ਵੀਡੀਓਜ਼ ਕਿਸੇ ਵੀ ਚੈਨਲ ਤੇ, YouTube ਦੇ ਉੱਤੇ ਕਰੋੜਾਂ ਵੀਡੀਓਜ਼ ਪਾਈਆਂ। ਇਸ ਪੌਡਕਾਸਟ ਤੋਂ ਬਾਅਦ ਮੈਂ ਬੇਨਤੀ ਕਰਨਾ ਚਾਹੁੰਦਾ ਸੰਗਤ ਨੂੰ, ਜਾਂ ਕੋਈ ਪ੍ਰਚਾਰਕ ਹੈ ਜਾਂ ਕੋਈ ਪ੍ਰਬੰਧਕ ਹੈ, ਉਹ ਕਮੈਂਟ ਪਾ ਕੇ ਦੱਸੇ ਵੀ ਮੈਂ ਇਸ ਸ਼ਹਿਰ ਦਾ ਆ, ਆਪਣਾ ਨੰਬਰ ਭਾਵੇਂ ਨਾ ਦਿਓ ਵੀ ਤੁਹਾਨੂੰ ਕਾਲ ਆਉਣ, ਜਾਂ ਇਸ ਪਿੰਡ ਦਾ ਜਗ੍ਹਾ, ਮੈਂ ਵਾਅਦਾ ਕਰਦਾ ਜੀ ਗੁਰੂ ਗ੍ਰੰਥ ਸਾਹਿਬ ਨੂੰ ਜਾਮਲ ਜਾਣ ਕੇ, ਗੁਰੂ ਰਾਮਦਾਸ ਨੂੰ ਜਾਮਲ ਜਾਣ ਕੇ ਕਿ ਮੈਂ ਆਪਣੇ ਬੱਚੇ ਨੂੰ ਗ੍ਰੰਥੀ ਬਣਾਉਂਗਾ। ਨਹੀਂ ਬਣਾਉਣਾ ਚਾਹੁੰਦੇ ਤੇ ਗਿੱਚਾ ਵੀ ਗ੍ਰੰਥੀ ਦਾ ਘੁੱਟਣਾ।
ਮੈਂ ਖੁਦ ਕਹਿੰਦਾ ਠੀਕ ਹੈ ਬੱਚਾ ਗੁਰੂ ਵਾਲਾ ਜ਼ਰੂਰ ਬਣੇ, ਪਰ ਗ੍ਰੰਥੀ ਸਿੰਘ ਕਥਾਵਾਚਕ ਨਾ ਬਣੇ। ਮੈਂ ਖੁਦ ਹੀ ਕਹਿੰਦਾ ਆਪਣੇ ਬੱਚੇ ਬਾਰੇ।
ਆਹ ਤੇ ਫਿਰ ਆਪਾਂ ਫਿਰ ਕੌਮ ਤੋਂ ਕਿਹੜੀ ਉਮੀਦ ਰੱਖਦੇ ਹਾਂ? ਇਹੀ ਕਾਰਨ ਆ ਸਾਡੇ ਗ੍ਰੰਥੀ ਘਟਦੇ ਜਾ ਰਹੇ ਆ। ਮੈਂ ਦੁਬਾਰਾ ਇੱਕ ਬੇਨਤੀ ਕਰ ਰਿਹਾ ਵੀ ਕਮੈਂਟਾਂ ਦੇ ਵਿੱਚ ਜਿੱਥੇ ਮੈਨੂੰ ਭਰ ਭਰ ਕੇ ਗਾਲਾਂ ਕੱਢੋਗੇ, ਮੈਂ ਆਪਣੀ ਝੋਲੀ ਪਵਾਉਂਗਾ। ਚੰਗੀਆਂ ਗੱਲਾਂ ਕਹੋਗੇ ਉਹ ਵੀ ਸਿਰ ਮੱਥੇ ਹੈ, ਪਰ ਇਹ ਵੀ ਕਮੈਂਟ ਜ਼ਰੂਰ ਪਾਇਓ ਕਿ ਮੈਂ ਆਪਣੇ ਬੱਚੇ ਨੂੰ ਹੁਣ ਗ੍ਰੰਥੀ ਬਣਾਉਂਗੀ, ਮੈਂ ਆਪਣੇ ਬੱਚੇ ਨੂੰ ਮੈਂ ਕਥਾਵਾਚਕ ਬਣਾਉਂਗੀ। ਧੀਆਂ ਵੀ ਕਥਾਵਾਚਕ ਹੁੰਦੀਆਂ ਜੀ। ਇੱਕ ਹੈਗੀ ਭੈਣ ਮੇਰੀ, ਮੈਨੂੰ ਨਾਂ ਨਹੀਂ ਪਤਾ, ਮੈਂ ਸੁਣਦਾ ਹੀ ਪ੍ਰੋਪਰ ਕਥਾ ਕਰਦੇ ਆ, ਧੀਆਂ ਕੀਰਤਨ ਕਰਦੀਆਂ। ਜੋੜੋ ਫਿਰ ਬੱਚਿਆਂ ਨੂੰ।
ਬਹੁਤ ਨੇ ਮੇਰੇ ਲਿੰਕ 'ਚ, ਬਹੁਤ ਨੇ ਜੀ।
3 ਸਾਲ ਦੀ ਗ੍ਰੰਥੀ ਦਾ ਤਾਂ ਰੁਤਬਾ, ਮੈਂ ਕਹਿੰਦਾ ਪ੍ਰਬੰਧਕ ਥੋੜੇ ਸਹੀ ਹੋਣ ਨਾ, ਕਈ ਮਾੜੇ, ਮੈਂ ਸਾਰੇ ਨਹੀਂ ਕਹਿੰਦਾ ਜੀ, ਥੋੜੇ ਸਹੀ ਹੋਣ ਤੇ ਗ੍ਰੰਥੀ ਦਾ ਰੁਤਬਾ ਇੰਨਾ ਉੱਚਾ ਚੱਕ ਦੇਣ। ਗ੍ਰੰਥੀ ਨੂੰ ਤਾਂ ਡਿਗਰੀ ਮਿਲਣ ਤੋਂ ਬਾਅਦ, ਟੈਸਟ ਦੇਣ ਤੋਂ ਬਾਅਦ ਇਹ ਡਿਊਟੀ ਮਿਲਣੀ ਚਾਹੀਦੀ। ਬਾਬਾ ਬੁੱਢਾ ਜੀ ਦੀ ਗੱਦੀ ਹੈ ਇਹ। ਤੇ ਐਂ ਬਣਾ ਦਿਓ ਵੀ ਬੇਟਾ ਤੂੰ ਪੜ੍ਹਾਈ ਕਰ, ਤੂੰ ਫਲਾਣੇ ਕਾਲਜ ਤੋਂ ਕੋਰਸ ਕਰ, ਤੈਨੂੰ ਗ੍ਰੰਥੀ ਬਣ ਜਾ, ਤੈਨੂੰ ਗੱਡੀ ਮਿਲੂ, ਤੈਨੂੰ ਮੋਟੀਆਂ ਤਨਖਾਹਾਂ ਮਿਲਣਗੀਆਂ, ਤੈਨੂੰ ਸਤਿਕਾਰ ਮਿਲੂਗਾ, ਤੂੰ ਗੁਰੂ ਰਾਮਦਾਸ ਸਾਹਿਬ ਦੀ ਪ੍ਰਤੱਖ ਸੇਵਾ 'ਚ ਰਹੇਂਗਾ।
ਜਿੱਦਾਂ ਅੱਜ ਆਪਾਂ IPS ਦੇ ਪਿੱਛੇ ਭੱਜਦੇ ਹਾਂ।
ਭੱਜਦੇ ਆ ਨਾ IPS ਦੇ, ਕਮਿਸ਼ਨਰ ਬਣ ਜਾ, ਜੱਜ ਬਣ ਜਾ, ਤੂੰ ਬੈਂਕ 'ਚ ਲੱਗ ਜਾ। ਤੂੰ ਕਿਉਂ ਭੱਜਦੇ ਆ? ਕਿਉਂਕਿ ਉਹਦੇ 'ਚ ਪੈਸਾ, ਉਹ 'ਚ ਸਤਿਕਾਰ ਆ। ਤੁਸੀਂ ਸਰਕਾਰੀ ਅਫਸਰ ਦੇ ਮੱਥੇ ਨਹੀਂ ਲੱਗ ਸਕਦੇ, ਤੁਹਾਡੇ ਤੇ ਕੇਸ ਪੈਂਦਾ ਬਾਬਾ ਜੀ। ਗ੍ਰੰਥੀ ਨੂੰ ਆਪ ਹੀ ਕੁੱਟ ਦੇਣਗੇ, ਕੀ ਮਤਲਬ ਬਣਦਾ ਗੱਲ ਦਾ?
ਛੱਡੋ, ਮੈਨੂੰ ਵੀ ਮਨਦੀਪ ਸਿੰਘ ਉਹਨਾਂ ਦੀ ਗੱਲ ਯਾਦ ਆ ਗਈ। ਬੜੀ ਸੋਹਣੀ ਗੱਲ ਕੀਤੀ ਉਹਨਾਂ ਨੇ। ਕਹਿੰਦੇ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਸਮਾਂ ਸੀਗਾ, ਪੰਜਾਬ ਦਾ ਮਹਾਰਾਜਾ ਹੋਵੇ, ਨੰਗੇ ਪੈਰੀ ਚੱਲ ਕੇ ਜਥੇਦਾਰ ਸਾਹਿਬ ਨੂੰ ਮਿਲਣ ਜਾਂਦਾ ਤੇ ਜਥੇਦਾਰ ਸਾਹਿਬ ਅੱਗੋਂ ਐ ਵੱਖੀਆਂ ਤਾਂ ਰੱਖ ਖਲੋਤੇ, ਹਾਂ ਅੱਜ ਕਿੱਧਰ ਕਿੱਧਰ ਆਇਆ, ਅੱਜ ਕਿੱਧਰ ਮੂੰਹ ਚੱਕਿਆ ਜੀ?
ਜੀ ਹਾਂਜੀ, ਇਹ ਛੋਟੀ ਗੱਲ ਆ।
ਹਾਂ, ਇਹ ਜਥੇਦਾਰ ਸਾਹਿਬ ਇੱਦਾਂ ਪੰਜਾਬ ਦੇ ਮਹਾਰਾਜੇ ਨੂੰ ਬੁਲਾਉਂਦੇ ਸੀ।
ਹਾਂਜੀ
ਠੀਕ ਆ, ਜਥੇਦਾਰ ਤੋਂ ਥੋੜ੍ਹਾ ਅੱਗੇ ਚੱਲਦੇ ਹਾਂ। ਗ੍ਰੰਥੀ ਸਿੰਘ ਜਦੋਂ ਮੁਲਤਾਨ ਦੀ ਜੰਗ ਹੁੰਦੀ ਆ, ਮਹਾਰਾਜਾ ਜਾਂਦਾ, ਪਿੰਡ ਚੋਂ ਲੰਘਦਾ, ਗ੍ਰੰਥੀ ਸਿੰਘ ਆਂਹਦਾ ਮਾੜੀ ਅਰਦਾਸ ਕਰੋ ਜੀ, ਮੈਂ ਮੁਲਤਾਨ ਨੂੰ ਜਿੱਤਣ ਚੱਲਿਆ।
ਜੀ,
ਜਿੱਤ ਕੇ ਵਾਪਸ ਆਉਂਦਾ, ਆਂਹਦਾ ਹਾਂਜੀ ਦੱਸੋ ਮੈਂ ਕੀ ਕਰ ਸਕਦਾ। ਗ੍ਰੰਥੀ ਸਿੰਘ ਟੁੱਟ ਕੇ ਪੈ ਜਾਂਦਾ ਮਹਾਰਾਜੇ ਨੂੰ, ਗੱਲ ਸੁਣ, ਮੂੰਹ ਸੰਭਾਲ ਕੇ ਗੱਲ ਕਰੀ, ਤੂੰ ਕੌਣ ਹੁੰਦਾ ਸਾਡੇ ਗੁਰਦੁਆਰੇ ਨੂੰ ਕੁਛ ਦੇਣ ਵਾਲਾ?
ਆਹ
ਥੋੜ੍ਹੇ ਦਿਨ ਪਹਿਲਾਂ ਤੂੰ ਕੁੱਤਾ ਬਣ ਕੇ ਆਇਆ ਸੀਗਾ, ਮੰਗਤਾ ਬਣ ਕੇ ਆਇਆ ਸੀਗਾ, ਮੈਂ ਦੇਣਾ ਕੀ ਆ।
ਅੱਜ ਤੋਂ ਕਹਿਣਾ ਮੈਂ ਦੇਣਾ ਕੀ।
ਇਹ ਗ੍ਰੰਥੀ ਸਿੰਘ ਦੀ ਜ਼ਰੂਰਤ ਸੀ। ਤੇ ਅੱਜ ਅਸੀਂ ਕੀ ਕਰਦੇ ਹਾਂ?
ਬਿਲਕੁਲ।
ਘਰ ਬੈਠੇ ਬੈਠੇ ਗ੍ਰੰਥੀ ਸਿੰਘ ਨੂੰ ਫੋਨ ਲਾਉਂਦੇ ਹਾਂ, ਬਾਬਾ ਜੀ ਘਰੇ ਆਓ, ਕੰਮ ਹੀ ਮਾੜਾ ਜਿਹਾ
ਕੰਮ ਹੈ। ਕੀ ਰੁਤਬਾ ਰਹਿ ਗਿਆ?
ਚਾਹੀਦਾ। ਤੇ ਸਾਨੂੰ ਸੀ ਗ੍ਰੰਥੀ ਸਿੰਘ ਦੇ ਕੋਲ ਜਾਣਾ, ਬਾਬਾ ਜੀ ਹੱਥ ਜੋੜ ਕੇ ਗਲ 'ਚ ਪੱਲਾ ਪਾ ਕੇ ਕਹਿੰਦੇ ਵੀ ਆਹ ਕੰਮ ਜੀ।
ਬਿਲਕੁਲ। ਜੇ ਅਸੀਂ ਗਏ ਹੁੰਦੇ,
ਹੂੰ
ਨਾ ਹੱਥ ਜੋੜ ਕੇ, ਸਾਨੂੰ ਲੱਗਦਾ ਸਾਡਾ ਬੱਚਾ ਬਣੇ। ਅਸੀਂ ਗਏ ਨਹੀਂ, ਅਸੀਂ ਗ੍ਰੰਥੀ ਨੂੰ ਕੁਝ ਸਮਝਿਆ ਹੀ ਨਹੀਂ।
ਹੂੰ
ਉਹ ਨਾ ਅਖੰਡ ਪਾਠ ਚੱਲਦੇ, ਮੈਂ ਗੜਗੱਜ ਸਾਹਿਬ ਵਾਲੀ ਗੱਲ ਕੰਪਲੀਟ ਕਰਨੀ ਹੈ।
ਹੂੰ
ਅਖੰਡ ਪਾਠ ਚਲਾਉਂਦੇ ਆ ਨਾ ਘਰੇ, ਚੱਲਦੇ ਆ ਨਾ ਘਰੇ, ਕਰਾਉਂਦੇ ਆ, ਤੇ ਗ੍ਰੰਥੀ ਸਾਹਿਬ ਨੂੰ ਸੱਦਦੇ ਆ, ਕਿੰਨੀ ਕੁ ਇੱਜ਼ਤ ਆ।
ਹੂੰ
ਉਹ ਪਾਠੀ ਲੱਗਾ ਅੰਦਰ ਕਮਰੇ 'ਚ, ਨਾ ਮਹਾਰਾਜ ਦੀ ਇੱਜ਼ਤ ਨਾ ਗ੍ਰੰਥੀ ਦੀ ਇੱਜ਼ਤ। ਉਹ ਨਾ ਗੱਲ ਸੁਣਦਾ ਸੀ, ਕਹਿੰਦੇ ਵੀ ਜਦੋਂ ਵੀ ਘਰੇ ਅਖੰਡ ਪਾਠ ਸਾਹਿਬ ਕਰਾਉਂਦੇ, ਪਹਿਲਾਂ ਤਾਂ ਕੋਸ਼ਿਸ਼ ਹੁੰਦੀ ਹੈ ਵੀ ਉੱਪਰਲੇ ਕਮਰੇ 'ਚ ਹੋਵੇ ਵੀ, ਹਨਾ, ਉਹਨੂੰ ਸਤਿਕਾਰ ਦਾ ਨਾਮ ਦੇ ਦਿੰਦੇ ਆ, ਪਰ ਅਸਲ ਵਜ੍ਹਾ ਹੁੰਦੀ ਨਹੀਂ।
ਹੂੰ
ਉਦੋਂ ਉਹਨਾਂ ਨੇ ਲਾਈਨਾਂ ਲਿਖੀਆਂ, ਕਹਿੰਦੇ ਜੀ ਬੜੇ ਚਿਰਾਂ ਤੋਂ ਬਾਅਦ ਘਰ ਵਿੱਚ ਖੁਸ਼ੀਆਂ ਦਾ ਦਿਨ ਆਇਆ, ਘਰ ਦੇ ਸਾਰੇ ਜੀਆਂ ਮਿਲ ਕੇ ਅਖੰਡ ਪਾਠ ਕਰਵਾਇਆ, ਉੱਤੇ ਚੱਲਦਾ ਅਖੰਡ ਪਾਠ ਦੇ ਥੱਲੇ ਟੀਵੀ ਚੱਲੇ, ਸਾਰਾ ਹੀ ਟੱਬਰ ਟੀਵੀ ਮੂਹਰੇ, ਬਾਬਾ ਹੀ ਰਹਿ ਗਏ ਇਕੱਲੇ।
ਇਕੱਲੇ।
ਆਹ ਤਾਂ ਸਤਿਕਾਰ ਹੈ ਗੁਰੂ ਗ੍ਰੰਥ ਸਾਹਿਬ ਦਾ, ਆਹ ਤਾਂ ਸਤਿਕਾਰ ਹੈ ਗ੍ਰੰਥੀ ਦਾ। ਅਸੀਂ ਕਦੀ ਗ੍ਰੰਥੀ ਦੇ ਪੈਰੀ ਹੱਥ ਲਾਏ ਨਹੀਂ, ਅਸੀਂ ਕਦੀ ਗ੍ਰੰਥੀ ਨੂੰ ਫਤਿਹ ਸਤਿਕਾਰ ਨਾਲ ਬੁਲਾਈ ਨਹੀਂ, ਤੇ ਅਸੀਂ ਕਿੱਦਾਂ ਸੋਚੀਏ ਵੀ ਜਿੱਦਾਂ ਦੀ ਅਸੀਂ ਉਹਦਾ ਜਲੂਸ ਕੱਢਦੇ ਹਾਂ, ਸਾਨੂੰ ਲੱਗਦਾ ਸਾਡੇ ਬੱਚੇ ਦਾ ਵੀ ਨਿਕਲੂਗਾ।
ਹੂੰ ਹੂੰ
ਮੈਂ ਇੱਕ ਅੱਧੇ ਦੀ ਤਾਂ ਚਲੋ ਸਹੁੰ ਨਹੀਂ ਦਿੰਦਾ, ਵਰਲਡ ਲੈਵਲ ਤੇ ਤੁਸੀਂ ਰਿਸਰਚ ਕਰ ਲਓ, ਕਿੰਨੇ ਕੁ ਗੁਰੂ ਘਰ ਦੇ ਪ੍ਰਬੰਧਕ ਆ ਕਿਸੇ ਵੀ ਰੂਪ ਦੇ ਵਿੱਚ ਜਿਨ੍ਹਾਂ ਦੇ ਬੱਚੇ ਗ੍ਰੰਥੀ ਆ। ਮੈਂ ਕਹਿੰਦਾ ਗ੍ਰੰਥੀਆਂ ਦੇ ਬੱਚੇ ਨਹੀਂ ਬਾਬਾ ਜੀ ਗ੍ਰੰਥੀ। ਪਿੱਛੇ ਇੱਕ ਗ੍ਰੰਥੀ ਦੀ ਵੀਡੀਓ ਦੇਖੀ, ਉਹ ਕਹਿੰਦੇ ਮੈਂ ਸੀਗਾ, ਹੁਣ ਮੈਂ ਮਿਲਕ ਬਦਾਮ ਵੇਚ ਰਿਹਾ ਹਾਂ। ਫਿੱਟ ਲਾਹਨਤ ਤੁਹਾਡੇ ਸਿੱਖਾਂ ਤੇ
ਆਪ ਜੀ ਸੰਗਤ ਦੀ ਗੱਲ ਕਰੀ ਜਾ ਰਹੇ ਹੋ, ਠੀਕ ਹੈ, ਕਿ ਸੰਗਤ ਸਾਡਾ ਸਾਥ ਨਹੀਂ ਦਿੰਦੀ, ਸੰਗਤ ਪ੍ਰਮੋਟ ਨਹੀਂ ਕਰਦੀ ਗ੍ਰੰਥੀ ਸਿੰਘਾਂ ਨੂੰ, ਕਥਾਵਾਚਕਾਂ ਨੂੰ, ਠੀਕ ਹੈ।
ਜੀ।
ਪਰ ਮੈਨੂੰ ਲੱਗਦਾ ਇਕੱਲੀ ਸੰਗਤ ਜ਼ਿੰਮੇਵਾਰ ਨਹੀਂ ਆ, ਕਿਤੇ ਨਾ ਕਿਤੇ ਜੋ ਪ੍ਰਬੰਧਕ ਕਮੇਟੀਆਂ ਨੇ, ਜਿਨ੍ਹਾਂ ਦੇ ਅਧੀਨ ਇਹ ਜੋ ਸਾਡੇ ਪਾਠੀ ਸਿੰਘ ਨੇ, ਰਾਗੀ ਸਿੰਘ ਨੇ, ਕੀਰਤਨੀਏ ਸਿੰਘ ਨੇ, ਹਨਾ, ਸਾਡੇ ਕਥਾਵਾਚਕ ਨੇ, ਗ੍ਰੰਥੀ ਸਿੰਘ ਨੇ, ਇਹ ਡਿਊਟੀਆਂ ਕਰਦੇ ਨੇ, ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਉਹਨਾਂ ਦਾ ਵੀ ਇੱਕ ਅਹਿਮ ਰੋਲ ਆ ਜੋ ਸਾਡੀਆਂ ਪ੍ਰਬੰਧਕ ਕਮੇਟੀਆਂ ਨੇ?
ਜੀ।
ਜਦ ਕਿ ਸਾਡੀਆਂ ਪ੍ਰਬੰਧਕ ਕਮੇਟੀਆਂ ਦੇ ਕੋਲ ਸੰਗਤ ਵੱਲੋਂ ਮਾਇਆ ਦੇ ਗੱਫੇ ਭਰ ਭਰ ਕੇ ਆਉਂਦੇ ਨੇ, ਠੀਕ ਆ, ਬਾਹਰੋਂ ਵੀ ਮਾਇਆ ਆਉਂਦੀ ਕਮੇਟੀਆਂ ਨੂੰ, ਠੀਕ ਆ, ਜੋ ਲੋਕਲ ਸੰਗਤ ਗੁਰਦੁਆਰਾ ਸਾਹਿਬ ਵਿਖੇ ਆਉਂਦੀ ਆ, ਉਹ ਵੀ ਫਿਰ ਲੋਕੀ ਦਸਵੰਧ ਦਿੰਦੇ ਨੇ। ਇੰਨੀ ਮਾਇਆ ਵਾ, ਇੰਨਾ ਸਭ ਕੁਛ ਹੈ ਕਮੇਟੀਆਂ ਦੇ ਕੋਲ, ਫਿਰ ਕਾਹਦੀ ਘਾਟ ਆ ਵੀ ਇਹ ਜੋ ਅੱਗੇ ਜੋ ਸਾਡੇ ਗ੍ਰੰਥੀ ਸਿੰਘ ਨੇ, ਪਾਠੀ ਸਿੰਘ ਨੇ, ਉਹਨਾਂ ਦੀ ਬਾਂਹ ਨਹੀਂ ਫੜ ਪਾਉਂਦੇ? ਕਿੱਥੇ ਕਮੀ ਰਹਿ ਜਾਂਦੀ, ਕਾਹਦੀ ਘਾਟ ਰਹਿ ਜਾਂਦੀ ਹੈ?
ਜਿਹੜੀਆਂ ਵੀ ਪ੍ਰਬੰਧਕ ਕਮੇਟੀਆਂ ਗਲਤ ਨੇ, ਜਿਹੜੀਆਂ ਇਹ ਹਰੇਕ ਨੂੰ ਪਤਾ ਹੁੰਦਾ ਅਸੀਂ ਗਲਤ ਜਾ ਰਹੇ ਹਾਂ, ਸਹੀ ਜਾ ਰਹੇ ਹਾਂ, ਮੁਹੱਲੇ ਦੀਆਂ ਸੰਗਤਾਂ ਨੂੰ ਵੀ ਪਤਾ ਹੁੰਦਾ।
ਹੂੰ
ਜਿਹੜੀਆਂ ਵੀ ਪ੍ਰਬੰਧਕ ਕਮੇਟੀਆਂ ਗਲਤ ਨੇ, ਇਹਨਾਂ ਕੋਲ ਮਾਇਆ ਦੀ ਘਾਟ ਨਹੀਂ, ਇਹਨਾਂ ਕੋਲ ਵਸਤਰਾਂ ਦੀ ਘਾਟ ਨਹੀਂ, ਇਹਨਾਂ ਕੋਲ ਰਾਸ਼ਨ ਦੀ ਘਾਟ ਨਹੀਂ, ਇਹਨਾਂ ਕੋਲ ਸੋਰਸਸ ਦੀ ਘਾਟ ਨਹੀਂ, ਇਹਨਾਂ ਨੂੰ ਸਿਰਫ ਜੁੱਤੀ ਦੀ ਘਾਟ ਆ।
ਹੂੰ
ਸਹੀ ਮਾਇਨੇ ਦੇ ਵਿੱਚ ਇਹਨਾਂ ਨੂੰ ਕੇਵਲ ਤੇ ਕੇਵਲ ਜੁੱਤੀ ਦੀ ਘਾਟ ਆ। ਜੇ ਇਹਨਾਂ ਨੇ ਆਪਣੇ ਗ੍ਰੰਥੀ ਨਹੀਂ ਸਾਂਭਣੇ, ਜੇ ਇਹਨਾਂ ਨੇ ਆਪਣੇ ਪ੍ਰਚਾਰਕ ਨਹੀਂ ਸਾਂਭਣੇ, ਜੇ ਪ੍ਰਚਾਰ ਕਰ ਨਹੀਂ ਸਕਦੇ। ਹੁਣ ਪਿੱਛੇ ਇੱਕ ਗ੍ਰੰਥੀ ਅਰਦਾਸ ਕਰ ਰਿਹਾ ਸੀ, ਬੜੀ ਵਾਇਰਲ ਹੋਈ ਸੀ, ਪਾਤਸ਼ਾਹ ਜੀ ਉਹ ਸਾਡੇ ਗੁਰਦੁਆਰੇ ਦਾ ਮੁੱਖ ਸੇਵਾਦਾਰ ਸ਼ਰਾਬ ਪੀਂਦਾ ਹੈ। ਤੁਸੀਂ ਸੁਣੀ ਗੱਲ ਅਰਦਾਸ? ਸਾਡੇ ਉਹ ਤੇ ਬੱਚਿਆਂ ਨੇ ਕੇਸ ਕਤਲ ਕਰਾਏ ਹੋਏ ਹਨ। ਜਿਹੜੇ ਵੀ ਪ੍ਰਬੰਧਕ ਦੀ ਉਹ ਅਰਦਾਸ ਗੁਰਦੁਆਰੇ ਦੀ YouTube ਤੇ ਜਾ ਕੇ ਸੰਗਤ ਕੱਢ ਲਵੇ। ਕਿਉਂ ਜੀ ਸੰਗਤ ਨੇ ਕਿਉਂ ਬਣਨ ਦਿੱਤਾ ਇਹੋ ਜਿਹਾ ਪ੍ਰਧਾਨ? ਪਿੱਛੇ ਇੱਕ ਵੀਡੀਓ ਆਈ ਸੀ ਪਟਿਆਲੇ ਸ਼ਹਿਰ ਤੇ, ਸ਼ਾਇਦ ਕਿਸੇ ਗੁਰੂ ਘਰ ਦੀ ਸੀ, ਪ੍ਰਧਾਨ ਦਾ ਮੁੰਡਾ ਹਾਲ ਦੇ ਅੰਦਰ ਰਾਤ ਨੂੰ ਜਿਵੇਂ ਸੇਵਾ ਚੱਲਦੀ ਹੈ, ਉੱਥੇ ਉਹ ਕੁੜੀ ਨਾਲ ਹੱਸੀ ਖੇਡੀ ਜਾਂਦਾ ਤੇ ਥੋੜ੍ਹੀ ਬਹੁਤ ਅਸ਼ਲੀਲ ਹਰਕਤ ਵੀ ਹੋਈ ਜਾਂਦੀ ਹੈ। ਤੇ ਫਿਰ ਜੁੱਤੀ ਦੀ ਘਾਟ ਨਹੀਂ ਹੈਗੀ?
ਹੂੰ ਬਿਲਕੁਲ।
ਤੇ ਫਿਰ ਫੇਰੇ ਸੰਗਤ ਜੁੱਤੀ, ਸੰਗਤ ਸਾਰਿਆਂ ਤੋਂ ਉੱਤੇ ਹੈ, ਕੀ ਫਰਕ ਪੈਂਦਾ ਜੀ? ਉਹ ਯਾਰ ਗਿਆਨੀ ਪਿੰਦਰਪਾਲ ਸਿੰਘ ਜੀ, ਉਹਨਾਂ ਨਾਲ ਸੰਗਤ ਘੱਟ ਜੁੜੀ ਹੈ, ਗੰਦ ਪਾਉਣ ਵਾਲਿਆਂ ਨਾਲ ਜ਼ਿਆਦਾ ਜੁੜੀ ਹੈ।
ਹੂੰ।
ਡਾਕਟਰ ਸੁਖਪ੍ਰੀਤ ਸਿੰਘ ਉਦੋਕੇ, ਉਹਨਾਂ ਨਾਲ ਸੰਗਤ ਘੱਟ ਜੁੜੀ ਹੈ, ਗੰਦ ਪਾਉਣ ਵਾਲਿਆਂ ਨਾਲ ਜ਼ਿਆਦਾ ਜੁੜੀ ਹੈ। ਤੁਹਾਡਾ ਚੈਨਲ ਆ Nek Punjabi Itihaas, ਮਾਫ ਕਰਨਾ, ਤੁਹਾਡੇ ਫੋਲੋਅਰ ਤੇ ਇੱਕ ਗੰਦ ਪਾਉਣ ਵਾਲੀ ਦੇ ਫੋਲੋਅਰ 'ਚ ਕਿੰਨਾ ਫਰਕ ਹੈ। ਮੈਂ ਤਾਂ ਚਲੋ ਹੁਣ ਚੈਨਲ ਸ਼ੁਰੂ ਕੀਤਾ ਰਬਾਬੀ ਤੀਰ, ਮੈਂ ਤਾਂ ਕਿਸੇ ਖਾਤੇ ਆਪਣੇ ਆਪ ਨੂੰ ਗਿਣਦਾ ਹੀ ਨਹੀਂ। ਪੰਜਾਬ ਸਿਆਂ ਵੀਰ ਜੀ ਸਿੱਖੀ ਦਾ ਇੰਨਾ ਪ੍ਰਚਾਰ ਕਰ ਰਹੇ ਆ, ਕਿੰਨੀ ਸੰਗਤ ਨਹੀਂ ਸੁਣਨਾ ਚਾਹੁੰਦੀ।